ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਬਾਬਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਬਾਬਿਆਂ ਤੇ ਮੈਂ ਪਹਿਲਾਂ ਤੰਜ ਕੱਸੇ ਸੀ। ਅੱਜ ਮੇਰੀ ਵਿਚਾਰਧਾਰਾ ਕੁਝ ਅਲੱਗ ਤਰੀਕੇ ਦੀ ਹੈ ਤੇ ਮਿੱਠਾ ਮਿੱਠਾ ਜਿਹਾ ਕੁਝ ਕਹਿਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਅੱਜ ਦੁੱਧ ਵੀ ਥੋੜਾ ਜਿਹਾ ਮਿੱਠਾ ਪੀਤਾ, ਉਦੋਂ ਥੋੜਾ ਜਿਹਾ ਆਪਾਂ ਮਿੱਠਾ ਘੱਟ ਪਾਉਂਦੇ ਹੁੰਦੇ ਹਾਂ, ਤਾਂ ਕਰਕੇ ਵੀ ਲੱਗਿਆ ਵੀ ਗਲੇ 'ਚ ਮਿਠਾਸ ਹੈਗੀ ਆ, ਤਾਂ ਉਹ ਤਰੀਕੇ ਨਾਲ ਬੋਲੀਏ। ਨੰਬਰ ਇੱਕ, ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਹਦੇ ਕੋਲੇ ਮਨਦੀਪ ਮੰਨਾ ਗਏ ਸਵਾਲ ਕਰਨ ਵਾਸਤੇ। ਅੰਦਰ ਗਿੱਟਮਿੱਟ ਕੀ ਹੋਇਆ, ਕਿਹੜੀ ਖਿਚੜੀ ਪੱਕੀ, ਕਿਹੜੀ ਕੜ੍ਹੀ ਘੋਲੀ ਗਈ, ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਪਰ ਜੋ ਮੰਨਾ ਬਾਹਰ ਆ ਕੇ ਦੱਸ ਰਿਹਾ ਤੇ ਉਨੀ ਕੁ ਗੱਲਬਾਤ ਕਰਨੀ ਹੈ। ਮੰਨੇ ਨੇ ਸਫਾਈ ਦਿੱਤੀ ਕਿ ਬਿਆਸ ਮੁਖੀ ਬਾਬਾ ਜੀ ਕਿਸੇ ਵੀ ਪਾਰਟੀ ਵੱਲੋਂ ਇਲੈਕਸ਼ਨ ਨਹੀਂ ਲੜਨਗੇ। ਧੰਨਵਾਦ ਜੀ, welcome. ਦੂਜੀ ਗੱਲ, ਬਾਬਾ ਜੀ ਕਿਸੇ ਬੀਪੀ ਵੀਆਈਪੀ ਨਾਲ ਕੋਈ ਫੋਟੋ ਨਹੀਂ ਕਰਾਉਣਗੇ, ਇਹ ਵੀ ਵੱਡੀ ਗੱਲ ਹੈ। ਹੁਣ ਸਵਾਲ ਇਹ ਹੈ ਵੀ ਕੇਵਲ ਮੰਨਾ ਕਿਉਂ ਗਿਆ ਅੰਦਰ? ਇਹ ਜੇ ਹੁਣ ਮੈਂ ਸ਼ਬਦ ਵਰਤਾਂ, ਇਹ ਕਹਿ ਸਕਦੇ ਹਾਂ ਵੀ ਵਿਕਾਊ ਮਾਲ ਬਹੁਤ ਹੈ ਇੱਥੇ, ਜਿੰਨਾ ਮਰਜ਼ੀ ਖਰੀਦ ਲਓ, ਜਿੰਨਾ ਮਰਜ਼ੀ ਖਰੀਦ ਲਓ, ਬਸ ਬੋਲੀ ਲਾਉਣ ਵਾਲਾ ਚਾਹੀਦਾ, ਬਸ ਫਿਰ ਆ ਜਾਣਗੇ ਵਿਕਣ ਵਾਸਤੇ ਵਾਧੂ। ਅੱਛਾ ਚਲੋ, ਇਹ ਤਾਂ ਗੱਲਾਂ ਮੰਨੇ ਦੀਆਂ ਤੇ ਬਾਬੇ ਦੀਆਂ ਨੇ। ਹੁਣ ਜਿਹੜੀ ਮੈਂ ਗੱਲ ਕਹਿਣੀ ਮਿੱਠੀ ਮਿੱਠੀ, ਉਹ ਇਹ ਕਹਿਣੀ ਆ ਭਾਈ ਵੀ ਜਿਹਨੂੰ ਇਹ ਲੱਗਦਾ ਹੈ, ਉਹ ਜਿਵੇਂ ਉਦਾਹਰਨ ਦੇਣੀ ਪੈਣੀ ਵੀ ਕੁੱਤੇ ਨੂੰ ਇੱਕ ਇਦਾਂ ਵਹਿਮ ਸੀ ਵੀ ਗੱਡਾ ਮੇਰੇ ਸਹਾਰੇ ਚੱਲਦਾ, ਥੱਲੇ ਤੁਰਿਆ ਜਾ ਰਿਹਾ ਸੀ ਨਾ ਜੂਲੇ ਦੇ ਹਿੱਸੇ ਦੇ ਥੱਲੇ, ਤੇ ਉਹਦੇ ਨਾਲ ਨਾਲ ਛਾਂ ਚੱਲਦੀ, ਪਰਛਾਵਾਂ ਚੱਲਦਾ ਸੀ। ਉਹਨੂੰ ਇਹ ਲੱਗਿਆ ਵੀ ਗੱਡਾ ਜਿਹੜਾ ਮੇਰੇ ਸਹਾਰੇ ਚੱਲਦਾ, ਤੇ ਉਹ ਜਦੋਂ ਵਹਿਮ ਆ ਗਿਆ, ਉਹਨੂੰ ਪੈ ਗਿਆ ਵੀ ਮੇਰੇ ਸਹਾਰੇ ਚੱਲਦਾ, ਉਹ ਪਾਸੇ ਹਟਣ ਲੱਗਾ, ਟਾਇਰ ਥੱਲੇ ਆ ਗਿਆ। ਫਿਰ ਚੂੰ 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 ਕਰੇ ਜੋ ਟਾਇਰ ਥੱਲੇ ਆ ਗਿਆ। ਪਹਿਲਾਂ ਵਹਿਮ ਇਹ ਸੀ ਵੀ ਗੱਡਾ ਮੇਰੇ ਸਹਾਰੇ ਚੱਲਦਾ। ਮੈਂ ਕਿਸੇ ਬਾਬੇ ਨੂੰ ਨਹੀਂ ਕਹਿੰਦਾ, ਮੈਂ ਤਾਂ ਕੁੱਤੇ ਦੀ ਉਦਾਹਰਨ ਦਿੱਤੀ ਹੈ ਵੀ ਕੁੱਤੇ ਨੂੰ ਇੱਕ ਭੁਲੇਖਾ ਸੀ, ਵਹਿਮ ਸੀ ਵੀ ਗੱਡਾ ਮੇਰੇ ਸਹਾਰੇ ਚੱਲਦਾ। ਕੋਈ ਬਾਬਾ ਨਾ ਗੁੱਸਾ ਕਰੇ ਜੀ, ਪਹਿਲੇ ਮਾਫੀ ਮੰਗ ਲੈਂਦੇ, ਕਿਉਂਕਿ ਫਿਰ ਤੁਹਾਡੀਆਂ ਸ਼ਕਤੀਆਂ ਬਹੁਤ ਹੈ। ਇੱਧਰ ਨੂੰ ਛੱਡਤੀ ਅੱਧੀ ਲੱਤ ਬਾਂਹ ਟੁੱਟੂ, ਮੇਰੇ ਤਾਂ ਪਹਿਲੀ ਟੁੱਟੀ ਹੋਈ ਹੈ ਇੱਕ, ਤਾਂ ਕਰਕੇ ਵੀ ਬਚਾ ਹੀ ਚੰਗਾ। ਬੇਨਤੀ ਹੈ।
ਇਹ ਬੇਨਤੀ ਇਹ ਹੈ ਵੀ ਜਿਹਦਾ ਵੀ ਰਾਂਝਾ ਇਹ ਮੰਨਦਾ, ਜਿਹਨੇ ਆਪਣਾ ਰਾਂਝਾ ਰਾਜੀ ਕਰਨਾ ਹੈ, ਜਿਹਦੀ ਮਨਸ਼ਾ ਹੈ, ਜਿਹਨੇ ਆਪਣਾ ਰਾਂਝਾ ਰਾਜੀ ਕਰਨਾ ਹੈ ਵੀ ਮੈਂ ਰਾਜਨੀਤੀ ਵਿੱਚ ਆਵਾਂ ਤੇ ਮੈਂ ਪੰਜਾਬ ਦਾ ਸੁਧਾਰ ਕਰਾਂ, ਉਹਨੂੰ welcome ਕਰਦੇ ਆ ਜੀ, ਆਓ ਭਾਈ ਖੁੱਲ੍ਹ ਕੇ ਆਓ। ਲੋਕਾਂ ਨੂੰ ਕਹੋ ਵੀ ਅਸੀਂ ਆਪਣੇ ਡੇਰੇ ਵੱਲੋਂ ਇੰਨਾ ਪੈਸਾ ਖਰਚ ਕਰਾਂਗੇ, ਜਿਹੜੀਆਂ ਜ਼ਮੀਨਾਂ ਜਮੂਨਾਂ ਦੱਬੀਆਂ ਨੇ ਛੱਡ ਦਿਆਂਗੇ ਅਸੀਂ, ਜਿਹੜੀਆਂ ਠੱਗੀਆਂ ਠੁੱਗੀਆਂ ਮਾਰੀਆਂ ਨੇ ਕਰੋੜਾਂ ਰੁਪਈਆਂ ਦੀ ਵੀ ਉਹ ਲੋਕਾਂ ਵਿੱਚ ਵੰਡ ਦਿਆਂਗੇ ਅਸੀਂ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ। ਜਦੋਂ ਮਲਕ ਭਾਗੋ ਦੇ ਕੋਲ ਬਾਬਾ ਨਾਨਕ ਜੀ ਗਏ ਨੇ ਨਾ, ਮਲਕ ਭਾਗੋ ਕਹਿੰਦਾ ਤੁਸੀਂ ਮੇਰੇ ਘਰ ਦਾ ਬ੍ਰਹਮ ਭੋਜ ਕਿਉਂ ਨਹੀਂ ਖਾਧਾ, ਕਿਉਂ ਨਹੀਂ ਛਕਿਆ? ਗੁਰੂ ਪਾਤਸ਼ਾਹ ਕਹਿੰਦੇ ਤੇਰੀ ਜਿਹੜੀ ਕਮਾਈ ਹੈ ਉਹ ਗਰੀਬਾਂ ਦਾ ਖੂਨ ਚੂਸ ਚੂਸ ਕੇ ਇਕੱਠੀ ਕੀਤੀ ਹੋਈ ਹੈ, ਤਾਂ ਨਹੀਂ ਖਾਧਾ। ਮਲਕ ਭਾਗੋ ਕਹਿੰਦੇ ਲਓ ਫਿਰ, ਕਹਿੰਦੇ ਜੋ ਕੁਛ ਮੇਰੇ ਕੋਲ ਹੈਗਾ ਮੈਂ ਗਰੀਬਾਂ ਵਿੱਚ ਵੰਡ ਦੇਣਾ ਸਾਰਾ ਕੁਛ। ਕਹਿੰਦੇ ਮਲਕ ਭਾਗੋ ਨੇ ਗਰੀਬਾਂ ਵਿੱਚ ਵੰਡਤਾ, ਦਾਨ ਕਰਤਾ ਵੀ ਹੁਣ ਇਹ ਤੋਂ ਬਾਅਦ ਮੈਂ ਕਿਰਤ ਦੀ ਕਮਾਈ ਕਰਿਆ ਕਰੂੰ। ਇਹ ਤਾਂ ਪ੍ਰਣ ਕਰ ਲਓ ਵੀ ਜੋ ਅਸੀਂ ਦੱਬਿਆ, ਕਬਜ਼ੇ ਕੀਤੇ ਨੇ, ਠੱਗੀਆਂ ਕੀ ਮਾਰੀਆਂ ਨੇ, ਵੀ ਉਹ ਲੋਕਾਂ ਵਿੱਚ ਵੰਡਾਂਗੇ। ਤੇ ਹੁਣ ਅਸੀਂ ਪੰਜਾਬ ਨੂੰ ਸੁਧਾਰਨ ਵਾਸਤੇ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਵਾਸਤੇ ਵੀ ਅਸੀਂ ਰਾਜਨੀਤੀ ਵਿੱਚ ਆਵਾਂਗੇ। ਜਿਹੜਾ ਮਰਜ਼ੀ ਬਾਬਾ ਆ ਜੇ ਤੇ ਉਹਦੀ ਪੂਰੀ ਰਿਸਪੈਕਟ ਕਰਾਂਗੇ, ਉਹਦੇ ਲਈ ਪ੍ਰਚਾਰ ਕਰਾਂਗੇ, ਲੋਕਾਂ ਨੂੰ ਕਵਾਂਗੇ ਵੀ ਬਾਬਾ ਮੁੱਖ ਮੰਤਰੀ ਬਣੋ ਭਾਈ ਫਲਾਣਾ ਫਲਾਣਾ ਫਲਾਣਾ, ਵੀ ਇਹ ਬਾਬਿਆਂ ਨੂੰ ਵੋਟਾਂ ਪਾਓ। ਮੈਂ ਇਕੱਲੇ ਗੁਰਿੰਦਰ ਢਿੱਲੋਂ ਬਾਬੇ ਦੀ ਗੱਲ ਨਹੀਂ ਕਰਦਾ, ਸਾਰਿਆਂ ਦੀ ਗੱਲ ਕਰਦਾ ਵੀ ਜਿਹੜਾ ਵੀ ਰਾਜਨੀਤੀ ਵਿੱਚ ਆਉਣਾ ਚਾਹੁੰਦਾ। ਇਹ ਗੱਲ ਮੈਂ ਤਾਂ ਕਹੀ ਹੈ ਕਿਉਂਕਿ ਮੰਨਾ ਸਫਾਈ ਦੇ ਰਿਹਾ ਸੀ, ਯਾਨੀ ਕਿ ਪਹਿਲਾਂ ਝੁੱਗਾ ਚੌੜ ਕਰਾਇਆ ਬਾਬੇ ਨੇ ਤੇ ਹੁਣ ਮੰਨੇ ਨੇ ਕਰਾਉਣਾ। ਮੰਨਾ ਵੀ ਸਮਾਜ ਸੇਵੀ ਹੈ ਨਾ, ਕਿ ਮੰਨਣ ਲੱਗਿਆ ਵੀ ਸ਼ਾਇਦ ਅਕਾਲੀਆਂ ਦਾ ਬੋਲਬਾਲਾ, ਵੀ ਸ਼ਾਇਦ ਇੱਕ ਅੱਧੀ ਟਿਕਟ ਮਿਲ ਜਾਣੀ ਉੱਥੋਂ, ਮੈਨੂੰ ਇਦਾਂ ਲੱਗਿਆ, ਹੋਰ ਨਹੀਂ ਕੋਈ ਗੱਲ ਹੈਗੀ ਵੀ ਸ਼ਾਇਦ ਬਾਬੇ ਦੀ ਚੜ੍ਹਤ ਹੈ, ਮੇਰੀ ਵੀ ਚੜ੍ਹ ਦੂ, ਐ ਨਹੀਂ ਪਤਾ ਵੀ ਝੁੱਗਾ ਚੌੜ ਤੇਰਾ ਵੀ ਨਾਲ ਹੋਊ। ਇਹਨੂੰ ਉੜਦਾ ਤੀਰ ਕਹਿੰਦੇ ਆ, ਉੜਦਾ ਤੀਰ। ਉਹ ਜਾਂ ਮਾਰਨਾ ਕਿਸੇ ਦੇ ਹੋਰ ਸੀ, ਵੱਜ ਗਿਆ ਕਿਸੇ ਦੇ ਹੋਰ, ਉਹ ਤੀਰ ਹੈ। ਚਲੋ ਕਈ ਬਾਬੇ ਦੇ ਭਗਤਾਂ ਨੇ ਮੈਸੇਜ ਕੀਤੇ ਵੀ ਤੁਸੀਂ ਇਦਾਂ ਨਾ ਬੋਲੋ। ਅਸੀਂ ਨਹੀਂ ਕੁਝ ਬੋਲਦੇ ਜੀ, ਅਸੀਂ ਬੋਲ ਕੇ ਕੀ ਲੈਣਾ, ਅਸੀਂ ਤਾਂ ਡਰਦੇ ਹਾਂ ਐਵੇਂ ਕੋਈ ਬਾਬਾ ਸ਼ਰਾਪ ਦੇ ਦੂ, ਕੋਈ ਕੋਹੜ ਕਾਢ ਪੈ ਜੂ, ਪਤਾ ਨਹੀਂ ਕੀ ਹੋ। ਅਸੀਂ ਤਾਂ ਡਰਦੇ ਹਾਂ ਭਾਈ। ਅਸੀਂ ਤਾਂ ਕਹਿੰਦੇ ਹਾਂ ਵੀ ਭਾਈ ਜਿਹਨੇ ਪੰਜਾਬ ਦਾ ਸੁਧਾਰ ਕਰਨਾ ਹੈ, ਰਾਜਨੀਤੀ ਵਿੱਚ ਆਉਣਾ ਹੈ, ਉਹ ਖੁੱਲ੍ਹ ਕੇ ਆਵੇ। ਜਦੋਂ ਨੱਚਣਾ ਹੀ ਹੈ ਫਿਰ ਘੁੰਡ ਕੱਢਣ ਦਾ ਕੀ ਫਾਇਦਾ।
ਐ ਸ਼ਰੇਆਮ ਮੂੰਹ ਨੰਗਾ ਕਰਕੇ ਐ ਆਓ, ਫੁਲਕਾਰੀ ਲਾਹ ਕੇ ਆਓ, ਖੁੱਲ੍ਹ ਕੇ ਨੱਚੋ ਚੰਗੀ ਤਰ੍ਹਾਂ, ਲੱਕ ਹਿਲਾ ਹਿਲਾ ਕੇ ਗਾਣੇ ਲਾਓ, ਲੱਕ ਟੁਣੂ ਟੁਣੂ, ਲੋਕ ਦੇਖਣ ਚੰਗੀ ਤਰ੍ਹਾਂ। ਢੋਲ ਵਜਾਵਾਂਗੇ, ਮੈਨੂੰ ਵਜਾਉਣਾ ਆਉਂਦਾ ਢੋਲ, ਕੋਲ ਖੜ ਕੇ, ਨਾਲੇ ਵੀਹ ਤੀਹ ਹਜ਼ਾਰ ਰੁਪਈਆ ਦਸਾਂ ਦਸਾਂ ਨੋਟ ਵਧੀਆ ਕਰੜੇ ਕਰੜੇ ਲਿਆ ਕੇ ਵਾਰਾਂਗੇ ਚੰਗੀ ਤਰ੍ਹਾਂ ਵੀ ਬਾਬਾ ਆ ਗਿਆ, ਬਾਬਾ ਆ ਗਿਆ, ਆਪਣੇ ਮੁੱਖ ਮੰਤਰੀ ਬਣੋ। ਕੁਛ ਨਹੀਂ ਕਹਿੰਦੇ ਅਸੀਂ ਕਿਸੇ ਨੂੰ। ਇਹ ਤਾਂ ਮੰਨੇ ਦੀਆਂ ਗੱਲਾਂ ਦਾ ਜਵਾਬ ਦਿੱਤਾ ਵੀ ਭਰਾਵੋ ਥੋੜਾ ਬਹੁਤਾ ਸਮਝ ਲਓ, ਸਮਝ ਲਓ ਥੋੜਾ ਬਹੁਤਾ, ਨਾ ਚਾਪਲੂਸੀ ਕਰੋ, ਨਾ ਵਿਕੋ, ਨਾ ਕਠਪੁਤਲੀ ਬਣੋ, ਨਾ ਬੁਰਕੀ ਦੀ ਆਸ ਰੱਖੋ, ਨਾ ਰੱਖੋ। ਸਾਰੇ ਬਾਬਿਆਂ ਨੂੰ ਖੁੱਲ੍ਹ ਹੈ ਜਿਹਦੇ ਵਿੱਚ ਦਮ ਹੈਗਾ। ਸਾਰੇ ਬਾਬੇ ਪਹਿਲਾਂ ਐਮ ਐਲ ਏ ਬਣ ਜਾਓ, ਫਿਰ ਮੰਤਰੀ ਬਣ ਜਾਓ, ਇੱਕ ਨੇ ਮੁੱਖ ਮੰਤਰੀ ਬਣ ਜਾਓ, ਫਿਰ ਪੂਰੀ ਦੁਨੀਆ ਦਾ ਸੁਧਾਰ ਕਰ ਦਿਓ, ਕਿਉਂਕਿ ਤੁਹਾਨੂੰ ਤਾਂ ਲੋੜ ਹੀ ਨਹੀਂ ਪੈਣੀ, ਨਾ ਕੈਮਰੇ ਲਾਉਣ ਦੀ ਲੋੜ ਹੈ, ਸ਼ਕਤੀਆਂ ਤੁਹਾਡੇ ਕੋਲ ਵਾਧੂ ਹੈ। ਜਿੱਥੇ ਚਿੱਟਾ ਉਹ ਉੱਥੇ ਚਿੱਟਾ ਜਾ ਕੇ ਫੜ ਲਿਓ, ਜਿਹੜਾ ਬੰਦਾ ਰਿਸ਼- ਰਿਸ਼ਵਤ ਲੈਂਦਾ ਉਹ ਉਹ ਜਾ ਕੇ ਫੜ ਲਿਓ। ਤੁਹਾਡੇ ਕੋਲ ਸ਼ਕਤੀਆਂ ਬਹੁਤ, ਤੁਹਾਨੂੰ ਤਾਂ ਲੋੜ ਹੀ ਨਹੀਂ ਪੈਣੀ ਰਾਖੀ ਰੱਖਣ ਦੀ। ਜੇ ਕਿਤੇ ਜੰਗ ਲੱਗ ਗਈ ਭਾਰਤ ਤੇ ਪਾਕਿਸਤਾਨ ਦੀ, ਭਾਰਤ ਤੇ ਪਾਕਿਸਤਾਨ ਦੀ, ਉੱਥੇ ਆਰਮੀ ਭੇਜਣ ਦੀ ਲੋੜ ਹੀ ਨਹੀਂ। ਸ਼ਕਤੀਆਂ ਦੇ ਨਾਲ ਅੰਨ੍ਹੇ ਕਰ ਦਿਓ, ਪਾਕਿਸਤਾਨ ਨੂੰ ਤਬਾਹ ਕਰ ਦਿਓ, ਚੀਨ ਨੂੰ ਤਬਾਹ ਕਰ ਦਿਓ, ਲੋੜ ਹੀ ਨਹੀਂ ਪੈਣੀ। ਨਾਲੇ ਇੰਨੀਆਂ ਨੌਕਰੀਆਂ ਦੀ ਝਾਕ ਨਹੀਂ ਲੋਕਾਂ ਨੂੰ। ਜਿਹਦੀ ਵੀ ਮਰਜ਼ੀ ਹੈਗੀ ਆ, ਜਿਹਨੇ ਰਾਂਝਾ ਰਾਜੀ ਕਰਨਾ ਭਾਈ, ਸਾਰੇ ਰਾਜਨੀਤੀ ਵਿੱਚ ਆਓ, ਆਪਣੇ ਬਲਬੂਤੇ ਤੇ ਆਓ। ਪਰ ਇੱਕ ਗੱਲ ਚੇਤੇ ਰੱਖਿਓ, ਮਲਕ ਭਾਗੋ ਨੇ ਨਾ ਜਦੋਂ ਬਾਬੇ ਨਾਨਕ ਦੇ ਬਚਨ ਮੰਨੇ ਨੇ, ਇਹ ਪ੍ਰਣ ਕੀਤਾ ਸੀ ਵੀ ਜਿੰਨੀ ਲੁੱਟ ਖਸੁੱਟ ਦੀ ਕਮਾਈ ਹੈ ਮੈਂ ਸਾਰੀ ਗਰੀਬਾਂ ਵਿੱਚ ਵੰਡਣ ਲੱਗਾ। ਇਹ ਪ੍ਰਣ ਕੀਤਾ ਸੀ। ਇਦਾਂ ਦਾ ਪ੍ਰਣ ਕਰ ਲਿਓ ਭਾਈ, ਧੰਨਵਾਦ ਕਰਾਂਗੇ। ਹਾਂ, ਫੰਡ ਫੁੰਡ ਦੇਵਾਂਗੇ ਅਸੀਂ, ਮੈਂ ਚੈੱਕ ਕੱਟ ਕੇ ਦੇਖੂੰ ਪਹਿਲਾਂ, ਬਾਹਲਾ ਨਹੀਂ, ਵੀਹ ਤੀਹ ਹਜ਼ਾਰ ਦਾ ਕੈਸ਼ ਵੀ ਦੇ ਦਾਂਗੇ, ਪਰ ਪੰਜਾਬ ਲਈ ਖੜੋ ਸੀਨਾ ਤਾਣ ਕੇ, ਖਾਓ ਗੋਲੀਆਂ, ਨਜ਼ਾਰਾ ਲਓ। ਪਰ ਮੰਨੇ ਨੂੰ ਬੇਨਤੀ ਹੈ ਵੀ ਤੂੰ ਜਾ ਤਾਂ ਆਇਆ, ਹੁਣ ਆਪਣੀ ਗੱਲ ਤੇ ਪੂਰਾ ਰਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।